ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਜੀ ਆਟੇ ਤੇ ਗੁੜ ਦੇ ਮਿੱਠੇ ਗੁਲਗੁਲੇ। ਸੋ ਇਹ ਜਿਹੜੇ ਗੁਲਗੁਲੇ ਹਨ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ। ਇਹਨਾਂ ਨੂੰ ਬਣਾਉਣਾ ਬਹੁਤ ਹੀ ਸੌਖਾ ਹੈ ਤੇ ਇੱਕਦਮ ਜਿਹੜੇ ਹਨ ਬਿਲਕੁਲ ਸੌਫਟ ਤੇ ਜਿਹੜੇ ਹਨ ਜੀ ਵਿੱਚੋਂ ਸਪੰਜੀ ਜਿਹੜੇ ਹਨ ਬਣ ਕੇ ਤਿਆਰ ਹੁੰਦੇ ਹਨ। ਸੋ ਇਹ ਸਾਰਿਆਂ ਨੂੰ ਹੀ ਬਹੁਤ ਪਸੰਦ ਆਉਂਦੇ ਹੈ ਗੁਲਗੁਲੇ ਜਿਹੜੇ ਹਨ, ਛੋਟੇ ਵੱਡੇ ਸਾਰੇ ਹੀ ਇਸ ਨੂੰ ਪਸੰਦ ਕਰਦੇ ਨੇ ਤੇ ਇਸ ਨੂੰ ਬਣਾਉਣਾ ਬਹੁਤ ਸੌਖਾ ਹੈ। ਸੋ ਦੇਖ ਸਕਦੇ ਹੋ ਕਿ ਇਹ ਬਹੁਤ ਹੀ ਅੰਦਰੋਂ ਵੀ ਬਹੁਤ ਹੀ ਜਿਹੜੇ ਹਨ ਸੌਫਟ ਜਿਹੜੇ ਬਣ ਕੇ ਤਿਆਰ ਹੁੰਦੇ ਹਨ, ਜਾਲੀਦਾਰ ਜਿਹੜੇ ਹਨ ਗੁਲਗੁਲੇ ਬਣ ਕੇ ਤਿਆਰ ਹੋਣਗੇ। ਸੋ ਆਓ ਸ਼ੁਰੂ ਕਰਦੇ ਹਾਂ। ਗੁਲਗੁਲੇ ਤਿਆਰ ਕਰਨ ਦੇ ਵਾਸਤੇ ਅਸੀਂ ਇੱਕ ਕੌਲੀ ਜਿਹੜੀ ਹੈ ਜੀ ਗੁੜ ਲਿਆ ਹੈ। ਗੁੜ ਨੂੰ ਅਸੀਂ ਤੋੜ ਕੇ ਛੋਟਾ ਛੋਟਾ ਕਰ ਲਿਆ ਹੈ ਔਰ ਇਹੀ ਸੇਮ ਕੌਲੀ ਜਿਹੜੀ ਹੈ, ਦੋ ਕੌਲੀਆਂ ਅਸੀਂ ਆਟੇ ਦੀਆਂ ਲਈਆਂ ਹਨ। ਬੇਕਿੰਗ ਪਾਊਡਰ ਲਿਆ ਹੈ ਔਰ ਇਹ ਹੈ ਜੀ ਹਰੀ ਇਲਾਚੀ ਦਾ ਪਾਊਡਰ ਔਰ ਸੌਂਫ ਲਈ ਹੈ। ਔਰ ਸਭ ਤੋਂ ਪਹਿਲਾਂ ਅਸੀਂ ਜਿਹੜਾ ਗੁੜ ਵਾਲਾ ਪਾਣੀ ਹੈ ਉਹ ਤਿਆਰ ਕਰਨਾ ਹੈ। ਗੈਸ ਔਨ ਕਰਕੇ ਅਸੀਂ ਪੈਨ ਜਿਹੜਾ ਹੈ ਜੀ ਰੱਖ ਦਿੱਤਾ ਹੈ ਗੈਸ ਤੇ, ਤੇ ਹੁਣ ਅਸੀਂ ਗੁੜ ਵਾਲਾ ਪਾਣੀ ਤਿਆਰ ਕਰਨਾ ਹੈ। ਸੋ ਪਹਿਲਾਂ ਅਸੀਂ ਗੁੜ ਜਿਹੜਾ ਹੈ ਤੋੜ ਕੇ ਪਾਇਆ ਹੈ ਇਸ ਦੇ ਵਿੱਚ ਤੇ ਇੰਨਾ ਹੀ ਜਿਹੜਾ ਹੈ ਪਾਣੀ ਅਸੀਂ ਪਾ ਕੇ ਤੇ ਗੁੜ ਵਾਲਾ ਪਾਣੀ ਤਿਆਰ ਕਰ ਲਾਂਗੇ ਅਸੀਂ। ਕੋਈ ਅਸੀਂ ਚਾਸ਼ਨੀ ਨਹੀਂ ਬਣਾਉਣੀ, ਸਿਰਫ ਅਸੀਂ ਗੁੜ ਨੂੰ ਜਿਹੜਾ ਹੈ ਇਹਦੇ ਵਿੱਚ ਮੈਲਟ ਕਰਨਾ ਹੈ। ਗੁੜ ਜਿਹੜਾ ਹੈ ਜੀ ਪਾਣੀ ਦੇ ਵਿੱਚ ਪਿਘਲ ਗਿਆ ਹੈ ਚੰਗੀ ਤਰ੍ਹਾਂ ਤੇ ਸਾਡਾ ਜਿਹੜਾ ਗੁੜ ਵਾਲਾ ਪਾਣੀ ਤਿਆਰ ਹੋ ਗਿਆ। ਹੁਣ ਅਸੀਂ ਗੈਸ ਬੰਦ ਕਰ ਦਿਆਂਗੇ ਤੇ ਜਿਹੜਾ ਹੈ ਜੀ ਅਸੀਂ ਆਟਾ ਤਿਆਰ ਕਰਨਾ ਹੈ ਹੁਣ ਗੁਲਗੁਲਿਆਂ ਵਾਸਤੇ। ਗੁਲਗੁਲਿਆਂ ਵਾਸਤੇ ਆਟਾ ਤਿਆਰ ਕਰਨ ਦੇ ਵਾਸਤੇ ਅਸੀਂ ਇੱਕ ਡੋਂਗਾ ਲਿਆ ਹੈ ਜੀ। ਡੋਂਗੇ ਦੇ ਵਿੱਚ ਅਸੀਂ ਪਹਿਲਾਂ ਆਟਾ ਪਾਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਹੈ ਜੀ ਅਸੀਂ ਇਹ ਹੈ ਜੀ ਸੌਂਫ ਤੇ ਨਾਲ ਹੈ ਜੀ ਜਿਹੜਾ ਹਰੀ ਇਲਾਚੀ ਹੈ ਉਸ ਦਾ ਪਾਊਡਰ ਹੈ। ਸੋ ਸੌਂਫ ਤੇ ਇਲਾਚੀ ਦੇ ਨਾਲ ਵੀ ਜਿਹੜਾ ਹੈ ਗੁਲਗੁਲੇ ਇਹਨਾਂ ਦਾ ਬਹੁਤ ਹੀ ਵਧੀਆ ਜਿਹੜਾ ਫਲੇਵਰ ਆਉਂਦਾ ਹੈ ਇਹਦੇ ਵਿੱਚ ਗੁਲਗੁਲਿਆਂ 'ਚ। ਤੇ ਹੁਣ ਅਸੀਂ ਜਿਹੜਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਜਿਹੜਾ ਹੈ ਜੀ ਅਸੀਂ ਮਿਕਸ ਕਰਨਾ। ਸੋ ਅਸੀਂ ਜ਼ਿਆਦਾ ਪਾਣੀ ਨਹੀਂ ਪਾਣਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਨਾਲ ਨਾਲ ਘੋਲੀ ਜਾਵਾਂਗੇ ਇਹਨੂੰ, ਕਿਉਂਕਿ ਜੋ ਗੁਲਗੁਲਿਆਂ ਦਾ ਆਟਾ ਹੈ ਉਹ ਨਾ ਤਾਂ ਜ਼ਿਆਦਾ ਸੰਘਣਾ ਹੋਣਾ ਚਾਹੀਦਾ ਤੇ ਨਾ ਹੀ ਪਤਲਾ ਹੋਣਾ ਚਾਹੀਦਾ। ਇਸ ਕਰਕੇ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਤੇ ਨਾਲ ਨਾਲ ਅਸੀਂ ਇਸ ਨੂੰ ਘੋਲੀ ਜਾਵਾਂਗੇ। ਗੁਲਗੁਲੇ ਬਹੁਤ ਹੀ ਜਿਹੜੇ ਹਨ ਵਧੀਆ, ਬਹੁਤ ਹੀ ਸੌਫਟ ਤੇ ਇੱਕਦਮ ਜਿਹੜੇ ਹਨ ਜੀ ਜਾਲੀਦਾਰ ਜਿਹੜੇ ਹਨ ਬਣ ਕੇ ਤਿਆਰ ਹੋਣਗੇ। ਅਸੀਂ ਨਾਲ ਨਾਲ ਹੀ ਪਾਣੀ ਪਾਣਾ ਹੈ।
ਗੁੜ ਵਾਲਾ ਜਿੰਨਾ ਵੀ ਪਾਣੀ ਅਸੀਂ ਜਿਹੜਾ ਜੀ ਤਿਆਰ ਕੀਤਾ ਸੀ, ਉਹ ਸਾਰਾ ਜਿਹੜਾ ਪਾਣੀ ਪੈ ਗਿਆ ਹੈ ਇਹਦੇ 'ਚ। ਤੇ ਇਸ ਤੋਂ ਇਲਾਵਾ ਜੇਕਰ ਸਾਨੂੰ ਹੋਰ ਪਾਣੀ ਜਿਹੜੀ ਹੈ ਪਾਉਣ ਦੀ ਜ਼ਰੂਰਤ ਪਵੇ ਤਾਂ ਅਸੀਂ ਹੋਰ ਵੀ ਪਾਣੀ ਜਿਹੜਾ ਪਾ ਸਕਦੇ ਹਾਂ, ਕਿਉਂਕਿ ਅਸੀਂ ਇਸ ਦਾ ਬੈਟਰ ਦੇਖਣਾ ਹੈ ਕਿ ਗੁਲਗੁਲਿਆਂ ਦੇ ਹਿਸਾਬ ਦੇ ਨਾਲ ਬਣਨਾ ਚਾਹੀਦਾ। ਇਸ ਕਰਕੇ ਅਜੇ ਜਿਹੜਾ ਹੈ ਜੀ ਸਾਡਾ ਜਿਹੜਾ ਆਟਾ ਹੈ ਇਹ ਥੋੜ੍ਹਾ ਹਾਰਡ ਹੈ, ਇਸ ਕਰਕੇ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਤੇ ਇਹਨੂੰ ਥੋੜ੍ਹਾ ਜਿਹਾ ਮਿਕਸ ਕਰਨਾ, ਪਰ ਥੋੜ੍ਹਾ ਥੋੜ੍ਹਾ ਪਾਵਾਂਗੇ, ਜ਼ਿਆਦਾ ਨਹੀਂ। ਸੋ ਇੱਕ ਸਮੂਥ ਜਿਹਾ ਜਿਹੜਾ ਹੈ ਇਸ ਦਾ ਬੈਟਰ ਹੈ ਉਹ ਤਿਆਰ ਕਰਾਂਗੇ। ਗੁਲਗੁਲਿਆਂ ਦਾ ਦੇਖੋ ਜੀ ਆਟਾ ਅਸੀਂ ਤਿਆਰ ਕਰ ਲਿਆ ਹੈ ਤੇ ਬਸ ਇਸ ਦੀ ਜਿਹੜੀ ਕੰਸਿਸਟੈਂਸੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਤੇ ਹੁਣ ਅਸੀਂ ਇਸ ਨੂੰ 15 ਕੁ ਮਿੰਟ ਜਿਹੜਾ ਹੈ ਢੱਕ ਕੇ ਰੱਖ ਦੇਣਾ ਹੈ। 15 ਮਿੰਟ ਹੋ ਚੁੱਕੇ ਹਨ ਜੀ। ਹੁਣ ਅਸੀਂ ਜਿਹੜਾ ਹੈ ਢੱਕਣ ਉਤਾਰ ਕੇ ਤੇ ਅਸੀਂ ਇਸ ਦੇ ਵਿੱਚ ਜਿਹੜਾ ਹੈ ਬੇਕਿੰਗ ਪਾਊਡਰ ਹੈ ਉਹ ਮਿਕਸ ਕਰਨਾ ਹੈ। ਸੋ ਬੇਕਿੰਗ ਪਾਊਡਰ ਪਾ ਕੇ ਤੇ ਅਸੀਂ ਸਿਰਫ ਇੱਕ ਚਮਚ ਜਿਹੜਾ ਇਹ 'ਤੇ ਪਾਣੀ ਪਾਵਾਂਗੇ ਤੇ ਇਹਨੂੰ ਅਸੀਂ ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਅਸੀਂ ਨਾਲ ਹੀ ਜਿਹੜੇ ਹਨ ਜੀ ਗੁਲਗੁਲੇ ਬਣਾਉਣੇ ਸ਼ੁਰੂ ਕਰ ਦਿਆਂਗੇ। ਸੋ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ। ਗੁਲਗੁਲਿਆਂ ਦਾ ਬੈਟਰ ਅਸੀਂ ਤਿਆਰ ਕਰ ਲਿਆ ਤੇ ਹੁਣ ਅਸੀਂ ਗੁਲਗੁਲੇ ਜਿਹੜੇ ਹਨ ਜੀ ਬਣਾਉਣੇ ਸ਼ੁਰੂ ਕਰਦੇ ਹਾਂ। ਤੇਲ ਗਰਮ ਹੋ ਚੁੱਕਾ ਹੈ ਤੇ ਅਸੀਂ ਪਹਿਲਾਂ ਜਿਹੜਾ ਤੇਲ ਨੂੰ ਚੈੱਕ ਕਰ ਲਾਂਗੇ। ਤੇਲ ਸਾਡਾ ਜੀ ਗਰਮ ਹੈ। ਸੋ ਅਸੀਂ ਤੇਲ ਨੂੰ ਜਿਹੜਾ ਹੈ ਜੀ ਮੀਡੀਅਮ ਫਲੇਮ 'ਤੇ ਹੀ ਰੱਖਣਾ ਹੈ। ਤੇ ਹੁਣ ਅਸੀਂ ਗੁਲਗੁਲੇ ਜਿਹੜੇ ਹਨ ਉਹ ਪਾਣੇ ਸ਼ੁਰੂ ਕਰਦੇ ਹਾਂ। ਗੈਸ ਦੀ ਫਲੇਮ ਨੂੰ ਅਸੀਂ ਜਿਹੜਾ ਹੈ ਜੀ ਮੀਡੀਅਮ 'ਤੇ ਹੀ ਰੱਖਣਾ ਹੈ। ਇਸ ਤਰ੍ਹਾਂ ਜਿਹੜੇ ਹਨ ਸਾਡੇ ਗੁਲਗੁਲੇ ਹਨ ਹੌਲੀ ਹੌਲੀ ਜਦੋਂ ਪੱਕਣਗੇ ਤਾਂ ਅੰਦਰ ਤੱਕ ਜਿਹੜੇ ਹਨ ਚੰਗੀ ਤਰ੍ਹਾਂ ਸਿੱਕਣਗੇ। ਤੇ ਇਸ ਤਰ੍ਹਾਂ ਹੌਲੀ ਹੌਲੀ ਅਸੀਂ ਗੁਲਗੁਲੇ ਜਿਹੜੇ ਹਨ ਤਿਆਰ ਕਰਨੇ ਹਨ। ਗੁਲਗੁਲੇ ਸਾਡੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਅਸੀਂ ਗੁਲਗੁਲੇ ਜਿਹੜੇ ਹਨ ਹੱਥ ਦੇ ਨਾਲ ਪਾ ਸਕਦੇ ਹਾਂ ਤੇ ਜਾਂ ਅਸੀਂ ਚਮਚ ਨਾਲ ਵੀ ਪਾ ਸਕਦੇ ਹਾਂ।
ਇੱਕ ਵਾਰੀ 'ਚ ਅਸੀਂ ਇੰਨੇ ਕੁ ਗੁਲਗੁਲੇ ਪਾਣੇ ਹਨ ਜੀ, ਜਿੰਨੇ ਕੁ ਆਰਾਮ ਦੇ ਨਾਲ ਜਿਹੜੇ ਹਨ ਸਿੱਕ ਜਾਣ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਜਿਹੜਾ ਹੈ ਕਲਰ ਜਿਹੜਾ ਹੈ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਅਸੀਂ ਹੌਲੀ ਹੌਲੀ ਇਹਨਾਂ ਨੂੰ ਜਿਹੜਾ ਹੈ ਫਰਾਈ ਹੋਣ ਦਿਆਂਗੇ, ਪੱਕਣ ਦਿਆਂਗੇ ਤੇ ਇਹਨਾਂ ਦੀ ਅਸੀਂ ਹੁਣ ਸਾਈਡ ਬਦਲ ਦਾਂਗੇ। ਸਾਈਡ ਬਦਲ ਦਾਂਗੇ ਤਾਂ ਕਿ ਦੂਸਰੀ ਸਾਈਡ ਤੋਂ ਜਿਹੜਾ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਲੱਗ ਜੇ। ਜੀ, ਪਹਿਲੀ ਵਾਰੀ ਜੋ ਅਸੀਂ ਗੁਲਗੁਲੇ ਪਾਏ ਹਨ, ਇਹ ਜਿਹੜੇ ਅੱਛੀ ਤਰ੍ਹਾਂ ਸਿੱਕ ਗਏ। ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਅੱਛਾ ਕਲਰ ਆ ਗਿਆ ਇਹਨਾਂ ਨੂੰ। ਤੇ ਹੁਣ ਅਸੀਂ ਇਹਨਾਂ ਨੂੰ ਕੱਢ ਲਾਂਗੇ ਜੀ ਪਲੇਟ ਦੇ ਵਿੱਚ। ਇਹ ਗੁਲਗੁਲੇ ਜਿਹੜੇ ਹਨ ਜੀ, ਅਸੀਂ ਗੁੜ ਤੋਂ ਇਲਾਵਾ ਅਸੀਂ ਖੰਡ ਦੇ ਵੀ ਬਣਾ ਸਕਦੇ ਹਾਂ। ਗੁੜ ਦੇ ਜਿਹੜੇ ਹਨ ਗੁਲਗੁਲੇ, ਉਹਨਾਂ ਦਾ ਰੰਗ ਥੋੜ੍ਹਾ ਡਾਰਕ ਬਣਦਾ ਹੈ ਤੇ ਜੇਕਰ ਚੀਨੀ ਦੇ ਬਣਾਏ ਜਾਣ ਤਾਂ ਉਹ ਥੋੜ੍ਹੇ ਜਿਹੜੇ ਹਨ ਲਾਈਟ ਕਲਰ ਦੇ ਬਣਨਗੇ। ਸੋ ਜਿਹੜੇ ਹਨ ਇਹ ਫਰਕ ਹੈ ਦੋਨਾਂ ਦੇ ਵਿੱਚ। ਗੁਲਗੁਲੇ ਉਹ ਵੀ ਬਹੁਤ ਅੱਛੇ ਬਣਦੇ ਹਨ। ਸੋ ਇਸੇ ਤਰ੍ਹਾਂ ਅਸੀਂ ਬਾਕੀ ਗੁਲਗੁਲੇ ਵੀ ਤਿਆਰ ਕਰਦੇ ਹਾਂ। ਬਾਕੀ ਦੇ ਵੀ ਸਾਰੇ ਗੁਲਗੁਲੇ ਅਸੀਂ ਇਸੇ ਤਰ੍ਹਾਂ ਤਿਆਰ ਕਰ ਲੈਣੇ। ਸਾਰੇ ਗੁਲਗੁਲੇ ਅਸੀਂ ਤਿਆਰ ਕਰ ਲਏ ਹਨ। ਗੈਸ ਨੂੰ ਅਸੀਂ ਬੰਦ ਕਰ ਦਾਂਗੇ ਹੁਣ ਤੇ ਅਸੀਂ ਗੁਲਗੁਲੇ ਜਿਹੜੇ ਹੈ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਪਲੇਟ 'ਚ ਕੱਢ ਲਾਂਗੇ। ਸਾਰੇ ਗੁਲਗੁਲੇ ਅਸੀਂ ਤਿਆਰ ਕਰ ਲਏ ਹਨ। ਗੁੜ ਤੇ ਆਟੇ ਦੇ ਗੁਲਗੁਲੇ ਜਿਹੜੇ ਹਨ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਹਨ। ਸੋ ਦੇਖ ਸਕਦੇ ਹੋ, ਬਹੁਤ ਹੀ ਜਿਹੜੇ ਹਨ ਇਹ ਸੌਫਟ ਹਨ ਤੇ ਇੱਕਦਮ ਜਿਹੜੇ ਹਨ ਅੰਦਰੋਂ ਵੀ ਜਿਹੜੇ ਹਨ ਇਹ ਜਾਲੀਦਾਰ ਬਣੇ ਹਨ। ਸੋ ਇਸ ਤਰ੍ਹਾਂ ਜਿਹੜੇ ਹਨ ਗੁਲਗੁਲੇ ਅਸੀਂ ਬੜੀ ਆਸਾਨੀ ਨਾਲ ਬਣਾ ਸਕਦੇ ਹਾਂ। ਸੋ ਜੇਕਰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਤੇ ਜੇਕਰ ਨਵੇਂ ਹੋ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।